ਸੰਗਰੂਰ ਜ਼ਿਲ੍ਹੇ ਦੇ ਪਿੰਡ ਚਠਾਵਾ ਸੇਖਵਾਂ ਦੇ ਇੱਕ ਨੌਜਵਾਨ ਨੂੰ ਡਿਪੋਰਟ ਕਰਨ ਤੋਂ ਬਾਅਦ ਪਿੰਡ ਆਉਣ ਉੱਤੇ ਅੱਜ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚੇ ਨੇ। ਉਹਨਾਂ ਪਰਿਵਾਰ ਦਾ ਹਾਲਚਾਲ ਜਾਣਿਆ ਤੇ ਇਸ ਮੌਕੇ ਅਮਨ ਅਰੋੜਾ ਨੇ ਮੋਦੀ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਭਾਜਪਾ ਸਰਕਾਰ ਵੱਡੇ ਵੱਡੇ ਮੁਲਕਾਂ ਦੀ ਜੰਗਾਂ ਨੂੰ ਰੋਕਣ ਦਾ ਕੰਮ ਕਰਦੀ ਹੈ, ਪਰ ਬੜਾ ਮੰਦਭਾਗਾ ਹੈ ਕਿ ਉਹਨਾਂ ਦੇ ਨੌਜਵਾਨਾਂ ਨੂੰ ਹੱਥਕੜੀਆਂ ਲਗਾ ਕੇ ਭੇਜਿਆ ਜਾ ਰਿਹਾ ਹੈ। ਜਦੋਂ ਇਹ ਕੰਮ ਹੋਇਆ ਤਾਂ ਮੋਦੀ ਅਤੇ ਟਰੰਪ ਦੋਨੋਂ ਆਪਸ ਦੇ ਵਿੱਚ ਜੱਫੀਆਂ ਪਾ ਰਹੇ ਸੀ।
ਭਰ ਕੇ ਭੇਜ ਰਹੇ ਨੇ, ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਭੇਜ ਰਹੇ ਨੇ। ਇਹ ਲੋਕ ਕੋਈ ਕ੍ਰਿਮੀਨਲ ਨਹੀਂ ਹੈਗੇ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ ਉਹ ਬਹੁਤ ਮਾੜਾ ਹੈ, ਮੰਦਭਾਗਾ ਹੈ। ਮੋਦੀ ਸਰਕਾਰ ਇਹ ਇਨਸ਼ੋਰ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ ਕਿ ਇਹਨਾਂ ਨੂੰ ਇੱਕ ਸਾਥੀ ਜਿਹੜੇ ਕੋਈ ਵਾਪਸ ਵੀ ਆ ਰਹੇ ਨੇ, ਚਲੋ ਦੋ ਦੇਸ਼ਾਂ ਦੀ ਆਪਸੀ ਜਿਹੜੀ ਕੋਈ ਪਾਲਿਸੀ ਦੇ ਮੁਤਾਬਕ ਕਰ ਰਹੇ ਹੋਣਗੇ, ਪਰ ਜਿਸ ਤਰੀਕੇ ਨਾਲ ਭੇਜਿਆ ਜਾ ਰਿਹਾ ਹੈ ਉਹ ਮੰਦਭਾਗਾ ਹੈ। ਦੋ ਜਹਾਜ਼ ਆ ਚੁੱਕੇ ਨੇ। ਮੇਰੇ ਹਲਕੇ ਸੁਨਾਮ ਦੇ ਵੀ ਇੱਕ ਸਾਥੀ ਨੂੰ ਅੱਜ ਮਿਲ ਕੇ ਨਿਕਲਿਆ ਮੈਂ, ਔਰ ਜੋ ਦੱਸਿਆ ਜਾ ਰਿਹਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਟਰੈਵਲ ਏਜੰਟ ਨੇ ਉਹ ਹਰਿਆਣੇ ਦੇ ਨੇ। ਇਹ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ US ਭੇਜਣ ਦਾ ਕੰਮ ਹੈ, ਉਹ ਹਰਿਆਣੇ ਦੇ ਟਰੈਵਲ ਏਜੰਟ ਨੇ ਜਿਹੜੇ ਉਹ ਕਰ ਰਹੇ ਨੇ, ਜਿੱਥੇ BJP rule state ਹੈ ਜਿਹੜੀ। ਸੋ ਮੈਂ BJP ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਦੀਆਂ ਸਟੇਟਾਂ ਦੇ ਵਿੱਚ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹਨੂੰ ਕੋਈ ਵੀ ਬੰਦਾ ਨਾ ਕਰ ਸਕੇ। ਇਹੋ ਜਿਹੇ ਗਲਤ ਤਰੀਕੇ ਦੇ ਨਾਲ ਮੁੰਡਿਆਂ ਨੂੰ ਬਾਹਰ ਭੇਜਣ ਵਾਲੇ, ਲੱਖਾਂ ਰੁਪਇਆ ਲੈ ਕੇ ਬਾਹਰ ਭੇਜਣ ਵਾਲੇ ਜਿਹੜੇ ਟਰੈਵਲ ਏਜੰਟ ਨੇ, ਉਹਨਾਂ ਦੇ ਉੱਪਰ ਸਖਤੀ ਹੈ ਜਿਹੜੀ ਉਹ ਕੀਤੀ ਜਾਵੇ।
ਸਰ, ਜਿਵੇਂ ਦੇਖਿਆ ਗਿਆ ਜੀ, MBA ਪੜ੍ਹੇ ਲਿਖੇ ਨੌਜਵਾਨ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਵੇਂ?
ਦੇਖੋ, ਮੈਂ ਤਾਂ ਇਹਨਾਂ ਮੇਰੇ ਸਾਥੀ ਵੀਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਵਾਲੇ ਜ਼ਮਾਨੇ ਸੀ ਜਿਹੜੇ ਉਹ ਪੰਜਾਬ ਦੇ ਵਿੱਚ ਗਏ ਕਿ ਜਦ ਨੌਕਰੀ ਲੈਣ ਦੇ ਲਈ ਇੱਥੇ ਵੀ ਲੱਖਾਂ ਰੁਪਏ ਦੀ ਮੰਗ ਹੈ ਜਿਹੜੀ ਉਹ ਹੁੰਦੀ ਸੀ, ਇਹ ਸਿਫਾਰਸ਼ਾਂ ਚਾਹੀਦੀਆਂ ਹੁੰਦੀਆਂ ਸੀਗੀਆਂ। ਅੱਜ ਪੰਜਾਬ ਦੇ ਵਿੱਚ ਉਹ ਸਰਕਾਰ ਹੈ ਜਿਹੜੀ ਪਿਛਲੇ 2.75 ਸਾਲਾਂ ਦੇ ਵਿੱਚ ਤਕਰੀਬਨ 52,000 ਨੌਕਰੀਆਂ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਪੈਸਿਆਂ ਤੋਂ ਦੇ ਚੁੱਕੀ ਹੈ, ਪਰ ਮਿਲਣੀਆਂ ਮੈਰਿਟ ਦੇ ਉੱਪਰ ਨੇ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੰਨਾ ਇੰਨਾ ਪੈਸਾ ਆਪਦੇ ਮਾਂ-ਬਾਪ ਦਾ ਪੈਸਾ ਜਿਹੜਾ ਉਹ ਇਲੀਗਲ ਤਰੀਕੇ ਨਾਲ ਬਾਹਰ ਜਾਣ ਦੀ ਬਜਾਏ ਉਹ ਇੱਥੇ ਹੀ ਤੁਸੀਂ ਮਿਹਨਤ ਕਰੋ। ਹਰ ਸਾਲ ਨਵੀਆਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਨਿਕਲ ਰਹੀਆਂ ਨੇ, ਹਜ਼ਾਰਾਂ ਨੌਕਰੀਆਂ ਨਿਕਲ ਰਹੀਆਂ ਨੇ। ਇੱਥੇ ਮਿਹਨਤ ਕਰੋ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਨੌਜਵਾਨ ਮੁੰਡਿਆਂ ਨੂੰ ਮਿਲਣਗੀਆਂ। ਸੋ ਇਹੀ ਮੇਰੀ ਬੇਨਤੀ ਹੈ ਕਿ ਇੱਥੇ ਆਪਾਂ ਰਾਜੇ ਹਾਂ ਤੇ ਉੱਥੇ ਜਾ ਕੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿੰਦੇ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
ਸਰ, ਪ੍ਰਾਈਮ ਮਿਨਿਸਟਰ ਸਾਹਿਬ ਟਰੰਪ ਜੀ ਨੂੰ ਮਿਲ ਕੇ ਆਏ ਨੇ ਤੇ ਹੁਣ ਬੇੜੀਆਂ 'ਚ ਜਕੜ ਕੇ ਜਿਹੜਾ ਮੁੱਦਾ ਚੱਲਦਾ ਸੀਗਾ, ਉਹ ਇਸ ਕੱਲ ਫੇਰ ਇਸ ਤਰ੍ਹਾਂ ਹੀ, ਅੱਜ ਰਾਤ ਵੀ ਇਸ ਤਰ੍ਹਾਂ ਹੀ ਹੋਇਆ, ਉਹਦੇ ਬਾਰੇ?
ਦੇਖੋ, ਮੈਂ ਸਮਝਦਾ ਕਿ ਬੀਜੇਪੀ ਔਰ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਇਹ ਮੀਡੀਆ ਦੇ ਜ਼ਰੀਏ ਇਹ ਪ੍ਰੋਜੈਕਟ ਕੀਤਾ ਜਾਂਦਾ ਹੈ ਕਿ ਜੀ ਇਹ ਤਾਂ ਵਿਸ਼ਵ ਗੁਰੂ ਬਣ ਚੁੱਕੇ ਮੋਦੀ ਸਾਹਿਬ, ਇਹਨਾਂ ਦੇ ਬਿਨਾਂ ਕੋਈ ਇੰਟਰਨੈਸ਼ਨਲ ਪਾਲਿਸੀ ਵੀ ਕਿਸੇ ਮੁਲਕ ਦੀ ਨਹੀਂ ਬਣਦੀ ਹੈਗੀ, ਇਹ ਵੱਡੇ ਵੱਡੇ ਮੁਲਕਾਂ ਦੀਆਂ ਜੰਗਾਂ ਨੂੰ ਸ਼ਾਂਤ ਕਰਾ ਦਿੰਦੇ ਨੇ, ਇਹੋ ਜਿਹੀ ਇਮੇਜ ਪ੍ਰੋਜੈਕਟ ਕੀਤੀ ਜਾਂਦੀ ਹੈ। ਪਰ ਇੱਕ ਤੁਹਾਡੇ ਮਿੱਤਰ ਮੁਲਕ ਅਮਰੀਕਾ ਦੇ ਵਿੱਚੋਂ ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਵਸਿੰਦਿਆਂ ਨੂੰ, ਤੁਹਾਡੇ ਸਿਟੀਜ਼ਨਸ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਮਿਲਟਰੀ ਪਲੇਨ ਦੇ ਵਿੱਚ ਇੰਡੀਆ ਭੇਜਿਆ ਜਾ ਰਿਹਾ ਤੇ ਤੁਸੀਂ ਉਹਨਾਂ ਨੂੰ ਬੇੜੀਆਂ ਤੋਂ ਵੀ ਆਜ਼ਾਦ ਨਹੀਂ ਕਰਵਾ ਪਾ ਰਹੇ ਹੈਗੇ। ਤੇ ਉਸੇ ਸਮੇਂ ਜਦੋਂ ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜਿਆ ਜਾ ਰਿਹਾ ਸੀਗਾ, ਉਸੇ ਸਮੇਂ US ਦੇ ਵਿੱਚ ਮੋਦੀ ਸਾਹਿਬ ਟਰੰਪ ਜੀਆਂ ਨੂੰ ਜੱਫੀਆਂ ਪਾ ਰਹੇ ਸੀਗੇ। ਸੋ ਇਸ ਤੋਂ ਇਹਨਾਂ ਦਾ ਟੋਟਲ ਫੇਲਡ ਤੇ ਦੋਗਲਾ ਚਿਹਰਾ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ।
ਸਰ, ਇਹ ਇਕੱਲੇ ਅੰਮ੍ਰਿਤਸਰ ਹੀ ਕਿਉਂ ਉਤਰੇ ਨੇ, ਹੋਰ ਕਿਤੇ ਕਿਉਂ ਨਹੀਂ ਉਤਰੇ ਜਹਾਜ਼ ਜੀ?
ਦੇਖੋ, ਇਹੀ ਤਾਂ ਵੱਡਾ ਸਵਾਲ ਹੈ ਜੀ ਕਿ ਜਿਹੜਾ ਪਹਿਲਾ ਜਹਾਜ਼ ਵੀ ਆਇਆ ਉਹਦੇ ਵਿੱਚ ਵੀ ਹਰਿਆਣੇ ਦੇ ਵੀ ਸੀਗੇ, ਗੁਜਰਾਤ ਦੇ ਵੀ ਸੀਗੇ, ਆ ਹੁਣ ਅੱਜ ਵਾਲੇ ਦੇ ਵਿੱਚ ਵੀ ਹਰਿਆਣੇ ਦੇ ਕਾਫੀ ਮੁੰਡੇ ਸੀਗੇ। ਜਿਹੜਾ ਹੁਣ ਥਰਡ ਆ ਰਿਹਾ ਅੱਜ, ਉਹਦੇ ਵਿੱਚ ਵੀ ਕਹਿੰਦੇ ਦੂਸਰੇ ਸਟੇਟਾਂ ਦੇ ਵੱਧ ਨੇ। ਹੁਣ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਕੋਈ ਸੈਂਟਰਲ ਗਵਰਨਮੈਂਟ ਦੀ ਹੀ ਕੋਈ ਪੰਜਾਬ ਨੂੰ ਡੀਫੇਮ ਕਰਨ ਵਾਲੀ ਕੋਈ ਕਨਸਪੀਰੇਸੀ ਹੋਏਗੀ ਜੀ।
ਹਰਦੀਪ ਜੀ, ਜਿਹੜੇ
ਬਾਕੀ ਸਾਡੇ ਪੰਜਾਬ ਹੈ ਜਿਹੜੀ, ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਿਸੇ ਨੂੰ ਜਵਾਬ ਨਹੀਂ ਹੈਗਾ। ਜਿਹੜਾ ਵੀ ਆਊਗਾ ਉਹਦੀ ਸਾਂਭ ਸੰਭਾਲ ਹੋਊਗੀ, ਉਹਨੂੰ ਰਹਿਣ ਨੂੰ, ਖਾਣ ਨੂੰ, ਉਹਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਪਰ ਸਪੈਸੀਫਿਕਲੀ ਸਿਰਫ ਔਰ ਸਿਰਫ ਅੰਮ੍ਰਿਤਸਰ ਉਤਾਰਨਾ, ਤੇ ਜੇ ਅੰਮ੍ਰਿਤਸਰ ਜਿਵੇਂ ਬੀਜੇਪੀ ਵਾਲਿਆਂ ਨੇ ਕੱਲ੍ਹ ਕਿਹਾ ਕਿ ਅੰਮ੍ਰਿਤਸਰ ਅਮਰੀਕਾ ਦੇ ਨੇੜੇ ਪੈਂਦਾ, ਤੇ ਫਿਰ ਭਾਈ ਅਮਰੀਕਾ ਤੋਂ, ਚੰਡੀਗੜ੍ਹ ਤੋਂ ਅਮਰੀਕਾ ਦੀ ਫਲਾਈਟਾਂ ਕਿਉਂ ਨਹੀਂ ਇੱਥੋਂ ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ ਫਲਾਈਟਾਂ ਕਿਉਂ ਨਹੀਂ ਚਲਾਉਂਦੇ? ਫਲਾਈਟਾਂ ਚਲਾਉਂਦੇ ਨਹੀਂ ਹੈਗੇ। ਜੇ ਜਾਣ ਤਾਂ ਦੂਜੇ ਸਟੇਟਾਂ ਦੇ ਏਅਰਪੋਰਟ ਤੋਂ ਜਾਣ, ਤੇ ਜੇ ਵਾਪਸ ਆਉਣ ਬੇੜੀਆਂ ਦੇ ਵਿੱਚ ਤੇ ਅੰਮ੍ਰਿਤਸਰ ਆਉਣ, ਇਹ ਸਮਝ ਤੋਂ ਬਾਹਰ ਹੈ।
ਸਰ, ਇਹ ਕਲੀਅਰ ਹੋਇਆ ਕਿ ਜਿਹੜੇ ਹੁਣ ਜਿਹੜਾ ਜਹਾਜ਼ ਆਇਆ ਉਹਦੇ 'ਚ ਬੇੜੀਆਂ ਲੱਗੀਆਂ ਹੋਈਆਂ ਸੀ ਪੈਸੇਂਜਰ?
ਲੱਗੀਆਂ ਹੋਈਆਂ ਸੀਗੀਆਂ।
ਤਾਂ ਇੱਕ ਅਮਨ ਜੀ, ਜਿਵੇਂ ਦੇਖਦੇ ਹਾਂ ਕਿ ਜਿਹੜਾ ਹਰਦੀਪ ਸੀਗਾ, ਪਰਿਵਾਰ ਦੱਸ ਰਿਹਾ ਕਿ ਉਹਦੀ MBA ਕੀਤੀ ਹੋਈ ਸੀ, ਹਾਇਰ ਐਜੂਕੇਸ਼ਨ ਕੀਤੀ ਹੋਈ ਸੀ, ਨੌਕਰੀ ਨਾ ਮਿਲਣ ਦੇ ਚੱਲਦਿਆਂ ਉਹਨੇ ਪ੍ਰਵਾਸ ਜਿਹੜਾ ਉਹਨੂੰ ਚੁਣਿਆ ਹੈਗਾ, ਤਾਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹੀ ਗੱਲ ਸਾਰੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਉਹ ਪਹਿਲਾਂ ਵਾਲੇ ਜ਼ਮਾਨੇ ਗਏ ਕਿ ਜੀ ਨੰਬਰ 1 ਤਾਂ ਨੌਕਰੀ ਮਿਲਦੀ ਨਹੀਂ ਸਰਕਾਰੀ, ਜੇ ਮਿਲਦੀ ਹੈ ਤਾਂ ਉਹਦੇ ਲਈ ਲੱਖਾਂ ਰੁਪਈਆ ਚਾਹੀਦਾ। ਪਿਛਲੇ 2.75 ਸਾਲਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਤਕਰੀਬਨ 52,000 ਨੌਜਵਾਨ ਮੁੰਡੇ ਕੁੜੀਆਂ ਨੂੰ ਪੰਜਾਬ ਸਰਕਾਰ ਨੌਕਰੀ ਦੇ ਚੁੱਕੀ ਹੈ। ਤੇ ਇਸ ਤੋਂ ਇਲਾਵਾ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ ਮਾਹੌਲ ਇਹੋ ਜਿਹਾ ਬਣੇ ਔਰ ਹੋਰ ਬਿਹਤਰ ਹੋਏ ਕਿ ਲੱਖਾਂ ਨੌਜਵਾਨਾਂ ਨੂੰ ਨੌਕਰੀ ਮਿਲੇ। ਸੋ ਇੱਥੇ ਆਪਾਂ ਰਾਜੇ ਹਾਂ, ਆਪਦੇ ਸ਼ਹਿਰ, ਆਪਦੇ ਘਰ, ਆਪਦੇ ਪਿੰਡ, ਆਪਦੇ ਇਲਾਕੇ ਦੇ ਵਿੱਚ, ਉੱਥੇ ਜਾ ਕੇ ਕਿੰਨਾ ਹਾਲਾਤਾਂ ਦੇ ਵਿੱਚ ਕੰਮ ਕਰਨਾ ਪੈਂਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਸੋ ਮੇਰੀ ਇਹੀ ਬੇਨਤੀ ਹੈ ਕਿ ਇਹ ਦੂਰ ਕੇ ਢੋਲ ਸੁਹਾਵਣੇ, ਇੱਥੇ ਬੈਠਿਆਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਬਾਹਰ ਦੀਆਂ ਰੀਲਾਂ ਦੇਖ ਕੇ ਕਈ ਵਾਰੀ ਨੌਜਵਾਨ ਮੁੰਡੇ ਕੁੜੀਆਂ ਅਟਰੈਕਟ ਹੋ ਜਾਂਦੇ ਨੇ, ਪਰ ਆਪਣੇ ਧਰਤੀ ਵਰਗੀ ਧਰਤੀ ਪੂਰੀ ਦੁਨੀਆ 'ਚ ਨਹੀਂ ਹੈਗੀ।
ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਨੌਜਵਾਨ ਪੰਜਾਬ ਦੇ ਨੇ, ਪੰਜਾਬ ਸਰਕਾਰ ਚਾਹੇ ਉਹ ਕੋਈ ਰੁਜ਼ਗਾਰ ਦੇ ਲਈ ਚਾਹੁੰਦੇ ਨੇਗੇ ਤਾਂ ਉਹਦੇ ਲਈ ਵੀ ਮਦਦ ਕਰੂਗੀ, ਜੇ ਕੋਈ ਕੰਮ ਵੀ ਸ਼ੁਰੂ ਕਰਨਾ ਚਾਹੁੰਦੇ ਨੇ ਤਾਂ ਉਹਦੇ 'ਚ ਵੀ ਆਉਣ ਵਾਲੇ ਸਮੇਂ ਦੇ ਵਿੱਚ।
ਨਹੀਂ, ਡੈਫੀਨੇਟਲੀ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਵੀ ਕੋਈ ਵਿਅਕਤੀ ਕੰਮ ਕਰਨਾ ਚਾਹੁੰਦਾ, ਮਿਹਨਤ ਮੁਸ਼ੱਕਤ ਕਰਨਾ ਚਾਹੁੰਦਾ, ਪੰਜਾਬ ਸਰਕਾਰ ਉਹਦੇ ਲਈ ਜੋ ਵੀ ਕੋਈ ਹੀਲਾ ਵਸੀਲਾ ਕਰ ਸਕਦੀ ਹੋਈ ਐਜ਼ ਪਰ ਪਾਲਿਸੀ, ਉਹ ਜ਼ਰੂਰ ਕਰਾਂਗੇ।
ਪਰਿਵਾਰ ਨਾਲ ਤੁਹਾਡੀ ਕੀ ਗੱਲ ਹੋਈ ਆ ਹੁਣ?
ਦੇਖੋ, ਮੇਰੀ ਤਾਂ ਇਹੀ ਪਰਿਵਾਰ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਸਾਥੀ ਹੈ ਜਿਹੜਾ ਇਹ ਤੇ ਹੋਰ ਵੀ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਟਰੈਵਲ ਏਜੰਟ ਚੀਕੇ ਦੇ ਨੇ, ਹਰਿਆਣੇ ਦੇ ਨੇ, ਜਿਨ੍ਹਾਂ ਦੇ ਜ਼ਰੀਏ ਇਹ ਗਏ ਨੇ। ਸੋ ਮੈਂ ਬੀਜੇਪੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦੀ ਆਪਦੀਆਂ ਸਟੇਟਾਂ ਜਿੱਥੋਂ ਜਿੱਥੋਂ ਇਹ ਕੰਮ ਚੱਲ ਰਿਹਾ ਹੈ, ਇਲੀਗਲੀ ਬਾਹਰ ਭੇਜਣ ਦਾ ਕੰਮ ਹੈ, ਉਹ 'ਤੇ ਜ਼ਰਾ ਨੱਥ ਪਾਈ ਜਾਵੇ।
ਪਰ ਪੰਜਾਬ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਕਿਵੇਂ ਦੇਖਦੇ ਹੋ ਕਿ ਜਿਹੜੇ ਟਰੈਵਲ ਏਜੰਟ ਨੇ, ਬਹੁਤ ਥੋੜ੍ਹੇ ਟਰੈਵਲ ਏਜੰਟ ਨੇ ਜਿਹੜੇ ਰਜਿਸਟਰਡ ਨੇ ਸਰਕਾਰ ਦੁਆਰਾ, ਤਾਂ ਉਹਦੇ ਲਈ ਸਰਕਾਰ ਕੋਈ ਲੱਗਦਾ ਵੀ ਉਹਨਾਂ ਦੇ ਉੱਤੇ ਨਕੇਲ ਪਾਈ ਜਾਵੇਗੀ?
ਉਹਦੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿੰਨਿਆਂ ਦੇ ਉੱਪਰ ਸਖਤੀ ਹੋਈ ਹੈ, ਜਿਹੜੇ ਕੋਈ